ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੇ ਵੀ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਅੱਜ ਮਿੱਤਰੋ ਕਬੂਤਰ ਨਹੀਂ ਛੱਡਣੇਗੇ ਆਪਾਂ। ਅੱਜ ਇੱਕ ਦੋ ਕੰਮ ਹੈਗੇ ਆ। ਇੱਕ ਤਾਂ ਬਾਈਆਂ ਨੇ ਆਉਣਾ ਸੁਨਾਮ ਤੋਂ ਆਪਣੇ ਕੋਲੇ, ਕਬੂਤਰਾਂ ਵਾਲੇ ਬਾਈਆਂ ਨੇ, ਉਹ ਹੈਗਾ ਬਰਨਾਲੇ ਦੇ ਕੋਲੇ। ਤੇ ਬਰਨਾਲਾ ਇੱਥੋਂ ਆਪਾਂ ਨੂੰ ਬਹੁਤ ਕਿਲੋਮੀਟਰ ਵਾਟ ਆ, ਬਹੁਤ ਟਾਈਮ ਲੱਗ ਜਾਂਦਾ ਆਉਣ ਤੇ। ਤੇ ਇੱਕ ਬਾਈ ਆਉਂਦੇ ਆ, ਇੱਕ ਆਪਾਂ ਕੈਮਰੇ ਲਵਾਉਣੇ ਆ। ਕੈਮਰੇ ਇੱਕ ਤਾਂ ਖੁੱਡੇ ਨਾਲ ਲਵਾ ਦੇਣੇ ਇੱਥੇ ਸਿੱਧਾ ਕਰਕੇ ਖੁੱਡਿਆਂ ਨੂੰ ਸਿੱਧਾ, ਤੇ ਬਾਕੀ ਥੱਲੇ ਲਵਾਉਣੇ ਆਪਾਂ। ਤੇ ਕਬੂਤਰ ਆਪਾਂ ਤਾਂ ਨਹੀਂ ਛੱਡੇ, ਕਬੂਤਰਾਂ ਦੀ ਹੈਗੀ ਸੀ ਰਿਹਾਇਸ਼। ਕਬੂਤਰਾਂ ਦਾ ਨਹੀਂ ਮਤਲਬ ਕਬੂਤਰ ਦੇ ਇੱਕ ਕਬੂਤਰ ਛੱਡ ਦਿੰਦੇ ਆਪਾਂ। ਤੇ ਰਿਹਾਇਸ਼ ਆ ਦੇ ਆ ਬੈਠਾ ਸਾਹਮਣੇ, ਇਹਦੇ ਰਿਹਾਇਸ਼ ਆ। ਤੇ ਇੱਕ ਬਾਈਆਂ ਨੇ ਆਉਣਾ, ਇੱਕ ਆਪਾਂ ਕਰਨੇ ਖੁੱਡੇ ਸਾਫ਼। ਜੇ ਟਾਈਮ ਲੱਗਾ ਅੱਜ ਕਰਦੇ, ਨਹੀਂ ਕੱਲ੍ਹ ਤਾਂ ਪੱਕਾ ਹੀ ਕਰ ਦੇਣੇ ਆਪਾਂ ਇਹ ਕੰਮ। ਬਾਹੀ ਕੰਮ ਆ ਆਪਾਂ ਨੂੰ ਮੇਨ ਤਾਂ। ਤੇ ਵੀਰੇ ਜੇ ਅੱਜ ਟਾਈਮ ਲੱਗਾ ਅੱਜ ਖੁੱਡੇ ਸਾਫ਼ ਕਰ ਦਿੰਦੇ ਆ, ਨਹੀਂ ਕੱਲ੍ਹ ਨੂੰ ਤਾਂ ਆਪਾਂ ਪੱਕਾ ਹੀ ਕਰ ਦਿੰਦੇ ਆ। ਸਾਰੇ ਕਲੀਨ ਕਰ ਦਿੰਦੇ ਆ। ਆ ਜਿਹੜੇ ਪੀਪਾਂ ਆਪਾਂ ਇਹ ਚੱਕ ਦੇਣੀਆਂ, ਤੌੜੇ ਰੱਖ ਦਿੰਦੇ ਆ ਇਹਨਾਂ ਦੇ ਥਾਂ ਤੇ। ਤੇ ਫਿਰ ਆਪਾਂ ਖੁੱਡੇ ਖਾਡੇ ਸਾਫ਼ ਕਰਕੇ ਤੇ ਕਬੂਤਰਾਂ ਕੱਢਾਂਗੇ ਬਾਹਰ। ਚੀਨੀਆਂ ਦੋ ਕਾਸਰੀਆਂ ਬੈਠੀ ਪਰਲੇ ਪਾਸੇ, ਤੇ ਇੱਕ ਉਹ ਇੱਟ ਤੇ ਬੈਠੀ ਮਗਰ ਉਹ ਲਾਲ ਮੋਢੇ ਵਾਲੀ। ਦੋ ਕਬੂਤਰਾਂ ਕੱਢਣਗੀਆਂ ਬਾਹਰ ਆਪਾਂ। ਤੇ ਅੱਜ ਫਿਰ ਤਾਂ ਹੀ ਨਹੀਂ ਛੱਡੇ ਕਬੂਤਰ ਰਿਹਾਇਸ਼ ਕਰਕੇ। ਵੇਲੇ ਜੇ ਟਾਈਮ ਲੱਗਾ ਅੱਜ ਹੀ ਕਰ ਦੇਣੇ ਖੁੱਡੇ ਸਾਫ਼। ਮਿੱਟੀ ਮੁੱਟੀ ਸਿੱਟ ਦਿੰਨੇ ਵਿੱਚ ਤੇ ਪਾਣੀ ਨੂੰ ਗੁੱਜੇ ਰੱਖ ਦਿੰਨੇ ਆ ਤੇ ਕੰਮ ਓਕੇ ਰਿਪੋਰਟਾਂ ਹੋ ਜਾਣਗੀਆਂ ਜਮਾਂ। ਲਓ ਜੀ ਗਏ ਬਾਈ ਵੀ ਆ ਗਏ ਸੀ ਬਾਈ, ਤੇ ਪਰ ਥੋੜਾ ਟਾਈਮ ਰੁਕੇ। ਬਾਈਆਂ ਨੂੰ ਕਾਹਲੀ ਸੀ, ਉਹਨਾਂ ਨੇ ਮੁੜਨਾ ਸੀਗਾ। ਆਪਣੇ ਤੋਂ ਹੈਗਾ ਨਵਾਂ ਸ਼ਹਿਰ ਤੇ ਬਰਨਾਲੇ ਕੋਲੇ ਆ, ਉੱਥੋਂ ਆਏ ਸੀ ਬਾਈ। ਇੱਕ ਸੌ ਅੱਸੀ ਨੱਬੇ ਕਿਲੋਮੀਟਰ ਬਾਅਦ ਆ ਵੇਖ ਲਓ, ਮੋਟਰਸਾਈਕਲ ਤੇ ਆਏ ਸੀ ਬਾਈ। ਤੇ ਉਹ ਕਹਿੰਦਾ ਬਈ ਅਸੀਂ ਮੁੜਨਾ ਵੀ ਹੈ ਨਾ, ਕਾਹਲੀ ਆ ਸਾਨੂੰ। ਤੇ ਚਾਹ ਪੀ ਕੇ ਗਏ, ਰੋਟੀ ਨਹੀਂ ਖਾਧੀ ਬਾਈਆਂ ਨੇ। ਤੇ ਆਪਣੇ ਵਾਸਤੇ ਲੈ ਗਏ ਸੀ ਇੱਕ ਤਾਂ ਕੋਟ, ਬਾਈਆਂ ਦੀ ਸ਼ੌਪ ਆਪਦੀ। ਇੱਕ ਆਹ ਕੋਟ ਲੈ ਕੇ ਆਇਆ, ਇੱਕ ਆਹ ਲੈ ਕੇ ਆਏ ਆ, ਤੇ ਬਾਕੀ ਦੋ ਸ਼ਰਟਾਂ, ਦੋ ਤਿੰਨ। ਤੇ ਇੱਕ ਬਾਈ ਦੇ ਕੇ ਗਏ ਡੱਬਾ ਆਪਾਂ ਨੂੰ। ਤੇ ਬਾਈ ਨੂੰ ਰੋਟੀ ਪਿੱਛੇ ਦੀ ਰੋਟੀ ਕਹਿੰਦਾ ਬਾਈ ਨਹੀਂ ਖਾਣੀ, ਕਹਿੰਦਾ ਸਾਨੂੰ ਕਾਹਲੀ ਆ। ਤੇ ਦੋ ਲਗੜ ਵੀ ਆ ਗਏ ਕਹਿੰਦੇ। ਅੱਜ ਤੱਕ ਕੋਈ ਫਾਇਦਾ ਨਹੀਂ, ਅੱਜ ਤੱਕ ਕਬੂਤਰ ਨਹੀਂ ਛੱਡੇ। ਆ ਕਿਹਦੇ ਫਿਰਦੇ ਤਿੰਨ ਕੋਠੀ ਵਾਲੇ ਜੀ ਵਿੱਚ ਜਾਂਦੇ ਗੋਲੀ ਬਣੇ। ਚਾਰ ਹੋ ਗਏ, ਇੱਕ ਸਾਦੇ ਵਾਲਾ ਬੱਚੇ ਅੱਡ ਖੜਿਆ ਜਿਹੜਾ ਇੱਥੇ ਰਹਿੰਦਾ, ਹੁਣ ਬਾਅਦ ਚ ਰਹਿਣ ਲੱਗਾ ਆ ਗਿਆ।
ਤੇ ਚਲੋ ਕੋਈ ਨਹੀਂ ਮਿੱਤਰੋ, ਕਰਦੇ ਆਪਾਂ ਕੈਮਰੇ ਵੀ ਚਲਾਉਣੇ ਆ ਨਾ, ਕੈਮਰੇ ਨੂੰ ਫੋਨ ਕਰਦੇ, ਜੇ ਟਾਈਮ ਬਚਿਆ ਤੇ ਅੱਜ ਆਪਾਂ ਖੁੱਡੇ ਸਾਫ਼ ਕਰ ਦਾਂਗੇ, ਤੇ ਜੇ ਨਾ ਟਾਈਮ ਬਚਿਆ ਕੱਲ੍ਹ ਨੂੰ ਕਲੀਨ ਪੱਕਾ ਕਰ ਦਾਂਗੇ ਆਪਾਂ। ਇਧਰੋਂ ਨੀਲਾ ਕਬੂਤਰ ਵੀ ਚੱਕ ਲਗੇ ਜੀ, ਉਹ ਕਬੂਤਰ ਹੀ ਬਣ ਗਿਆ, ਆਹ ਬੈਠਾ, ਇਹਨੂੰ ਪਰਲੇ ਪਾਸੇ ਛੱਡ ਗਏ। ਲਓ ਜੀ, ਸਰਾਜਾ ਕਹਿ ਸਕਦੇ ਜਿਹਨੂੰ, ਮਤਲਬ ਸਰਾਜੇ ਵਾਂਗੂ ਹਨਾ, ਥੱਲੋਂ ਚਿੱਟਾ ਉੱਤੋਂ ਕਾਲਾ, ਕਾਲੀ ਪੂਛ, ਕਾਲ ਸਰਾਣਾ, ਹੋਰ ਹੀ ਟਾਈਪ ਦਾ ਇਹ। ਚੱਲ ਬਈ ਨਵੇਂ ਖੁੱਡੇ 'ਚ। ਤੇ ਬਾਕੀ ਬਈ ਕਮੈਂਟ ਆ ਕੇ ਜਰੂਰ ਦੱਸਿਓ ਕਿਹੜੇ ਬਾਈ ਨੇ ਕਿੰਨੇ ਕਿੰਨੇ ਕਬੂਤਰ ਕੱਢ ਲਏ ਹਨਾ, ਜਿਹੜੇ ਕਮੈਂਟ ਕਰਦੇ ਆ ਆਪਾਂ ਨੂੰ ਬਾਈ, ਤੇ ਕਮੈਂਟ ਆ ਜਰੂਰ ਦੱਸ ਦਿਓ ਕਿੰਨੇ ਕਿੰਨੇ ਕਬੂਤਰ ਕੱਢ ਲਏ ਤੁਸੀਂ ਹਨਾ। ਆਪਾਂ ਤਾਂ ਇੱਕ ਕੱਢਿਆ ਤੇ ਦੋ ਕਰ ਲਓ, ਦੋ ਕੱਢ ਲਿਆ ਬਾ, ਹੋਰ ਕੱਢਾਂਗੇ ਹੁਣ। ਤੇ ਬਾਈ ਨੂੰ ਯਾਰ ਕੈਮਰੇ ਵਾਲੇ ਫੋਨ ਲਾਇਆ ਸੀ, ਉਹ ਕਹਿੰਦਾ ਬਾਈ ਮੈਂ ਆ ਗਿਆ ਅੱਧੇ ਘੰਟੇ ਤੱਕ, ਤਾਂ ਘੰਟਾ ਹੋ ਗਿਆ ਹਜੇ ਤੱਕ ਨਹੀਂ ਆਇਆ। ਤੇ ਉਦੋਂ ਤਾਂ ਬਾਈ ਖੁੱਡੇ ਵੀ ਸਾਫ਼ ਕਰ ਹੋ ਜਾਣੇ ਸੀ ਹਨਾ। ਮੈਂ ਤਾਂ ਉਸੇ ਉਡੀਕ 'ਚ ਹੀ ਬੈਠਾ, ਮੈਂ ਕਿਹਾ ਚੱਲ ਲਵਾਉਣੇ ਪੈਂਦੇ ਨਾਲ, ਤੇ ਫਿਰ ਆਪਾਂ ਖੁੱਡੇ ਕੱਲ੍ਹ ਤੇ ਢਿੱਲੇ ਕਰਨਾ ਪੈਣਾ ਨਾ, ਕੱਲ੍ਹ ਨੂੰ ਖੁੱਡੇ ਦਾ ਸਾਫ਼ ਕਰ ਦਾਂਗੇ। ਤੇ ਇਹਨਾਂ ਕਬੂਤਰ ਛੱਡ ਲਿਆ ਕੱਲ੍ਹ ਨੂੰ ਹਨਾ, ਇੱਥੇ ਹੀ ਆ ਵਿਹਲੇ ਇਸੇ ਕੰਮਾਂ ਦੇ ਆ ਬਾਈ, ਜਮਾਂ ਵਿਹਲੇ ਆ ਪੱਠੇ ਲਿਆ ਕੇ, ਕੋਈ ਕਬੂਤਰ ਨਹੀਂ ਬੱਧਾ। ਤੇ ਸਾਤੇ ਵਾਲਾ ਚੱਕਰ ਠੋਕੀ ਤੁਰਿਆ ਆਉਂਦਾ, ਖੈਰ ਮੈਂ ਵੀ ਚੱਕਰ ਠੋਕ ਕੇ ਆ ਕੇ ਤੇ ਬਹਿਣਾ ਹੀ ਆ ਕੋਠੀ ਤੇ, ਬਸ ਸ਼ਾਮੀ ਬਹਿਣਾ। ਆ ਗਿਆ,
ਆ ਗਏ ਜੀ ਬਾਈ ਵੀ ਕੈਮਰੇ ਵਾਲੇ ਆ ਗਿਆ। ਤੇ ਆਹ ਕੈਮਰੇ ਲਵਾਉਣੇ ਆ ਆਪਾਂ, ਉਵੇਂ ਬਾਈ ਕਸੀ ਜਾਂਦਾ। ਤੇ ਆਹ ਐਲ ਸੀ ਡੀ ਨਾਲ ਅਟੈਚ ਕਰ ਦਿੰਦੇ ਆਪਾਂ। ਆਹ ਵਾਈਫਾਈ, ਇਹ ਵਾਈਫਾਈ ਨਹੀਂ ਲਵਾਉਣਾ ਆਪਾਂ, ਇਹ ਤੋਂ ਵੱਡਾ ਲਵਾਵਾਂਗੇ, ਇਹ ਨਿੱਕਾ ਵਾਈਫਾਈ ਆ। ਕਸੀ ਜਾਂਦਾ ਬਾਈ ਨਾਟ। ਪਹਿਲੇ ਕੈਮਰੇ ਦੀ ਸਟਾਰਟਿੰਗ ਜੀ, ਪਹਿਲਾ ਕੈਮਰਾ ਆ, ਦੂਜਾ ਪਿਆ, ਕਸੀ ਜਾਂਦਾ ਬਾਈ ਚੂੜੀਆਂ ਉਹ ਕਸਤੀਆਂ। ਆਹ ਦੂਜਾ ਚੈੱਕ ਕਰੀ ਜਾਂਦਾ ਕਿਵੇਂ ਚੱਲਦਾ ਕਿ ਨਹੀਂ। ਲਓ ਜੀ, ਥੱਲੇ ਦਾ ਕੈਮਰੇ ਲੱਗ ਗਿਆ, ਆਹ ਰਹਿ ਗਿਆ ਆਪਣਾ ਖੁੱਡਿਆਂ ਨੂੰ, ਉਹ ਤੇ ਸਿੱਧਾ ਲਾ ਦੇਣਾ ਆਪਾਂ ਖੁੱਡਿਆਂ ਨੂੰ ਕਰਕੇ।
ਇੱਕ ਕੈਮਰਾ ਰਹਿ ਗਿਆ ਤੇ ਇਹ ਸਾਰਾ ਖੁੱਡੇ ਕਵਰ ਕਰ ਲੈਣੇ ਬਈ ਇਹਨੇ, ਉੱਡੇ ਫਿਰਦੇ ਜਿਹੜੇ ਛਰੀ ਦੇ ਬਹਿੰਦੇ ਕਬੂਤਰ ਉਹ ਵੀ, ਬਾਕੀ ਸਾਰਾ ਮਟੀਰੀਅਲ ਕਵਰ ਕਰ ਲੈਣਾ ਤਾਂ ਲੈਣੇ। ਜਿਹੜਾ ਕੋਈ ਆਪਣੇ ਵੱਡਿਆ ਕਮਰੇ 'ਚ ਵੜਦਾ ਇਹ ਵੀ ਆ ਜਾਣਾ ਵਿੱਚ ਇਹਦੇ। ਆਓ ਉੱਥੋਂ।
ਲਵਾਤਾ ਜੀ ਕੈਮਰਾ, ਰਾਤ ਨੂੰ ਚਾਨਣ ਵੇਖੀ ਕਰਦਾ ਨਾਲੇ ਇਹ ਸਿੱਧੇ ਖੁੱਡੇ ਨੂੰ ਜਾਂਦਾ ਇਹ। ਛਤਰੀਆਂ ਵੇਖਦੀਆਂ, ਖੁੱਡੇ ਦਿਖਦੇ ਆ, ਤਾਂ ਉਹ ਬੰਦਾ ਚੜਦਾ ਦਿਖਦਾ ਸਾਰਾ, ਮਤਲਬ ਤਾਂ ਵਾਲਾ ਪਾਸਾ ਕਵਰ ਕਰਤਾ ਇਹਨੇ। ਤੇ ਹੁਣ ਪਾਉਣੇ ਪਾਣੀ, ਟਾਈਮ ਬਹੁਤ ਲੱਗ ਗਿਆ ਵੀ ਉਸੇ ਤੇ ਯਾਰ। ਇੱਧਰ ਲਾਏ, ਥੱਲੇ ਵੀ ਲਾਏ, ਵਾਹਵਾ ਲਾਏ ਕੈਮਰੇ, ਤੇ ਟਾਈਮ ਕਾਫੀ ਲੱਗ ਗਿਆ। ਇਹ ਦਾਣਾ ਪਾਣੀ ਪਾਉਣਾ ਕਬੂਤਰਾਂ ਨੂੰ ਮੈਂ, ਤੇ ਦਾਣਾ ਦਾਣੇ ਥੋੜੇ ਘੱਟ ਪਾਵਾਂਗੇ। ਇੱਕ ਤਾਂ ਆਪਾਂ ਕਬੂਤਰ ਛੱਡਣੇ ਕੱਲ ਨੂੰ, ਤੇ ਦੂਜਾ ਕੰਮ ਹੈਗਾ ਆਪਾਂ ਕਰਨਾ ਖੁੱਡਾ ਸਾਫ਼। ਤੇ ਕਿਰਨ ਦਾਣੇ ਤੜਕੇ ਪਏ ਸੀਗੇ ਇੱਥੇ, ਤੇ ਥੋੜੇ ਜਿਹੇ ਇੱਧਰ ਪਾ ਦਿੰਨੇ ਆ, ਤੇ ਬਾਕੀ ਥੋੜੇ ਥੋੜੇ ਪਾ ਲਾਂਗੇ ਸਾਰੇ। ਇੱਧਰ ਵੀ ਹੈ ਨਹੀਂਗੇ, ਇੱਧਰ ਵੀ ਹੈ ਨਹੀਂਗੇ, ਇੱਧਰ ਹੈਗੇ ਤੇ ਇੱਧਰ ਹੈਗੇ, ਇੱਧਰ ਦੇ ਇੱਧਰ ਨਹੀਂ ਪਾਉਂਦੇ ਆਪਾਂ। ਤੇ ਇਹਨਾਂ ਖੁੱਡੇ 'ਚ ਆਪਾਂ ਦਾਣੇ ਪਾ ਦਾਂਗੇ ਤੇ ਪਾਣੀ ਪਾ ਦੇਣਾ, ਤੇ ਕੱਲ ਨੂੰ ਉਹਨਾਂ ਦੀ ਵਾਰੀ ਆ ਜਾਣੀ ਆ ਕੁੱਜਿਆਂ ਦੀ। ਧੋ ਕੇ ਤੇ ਰੱਖ ਦੇਣੇ ਆਪਾਂ ਇਹਨਾਂ ਅੰਦਰ, ਤੇ ਓਕੇ ਹੋ ਜਾਣਗੀਆਂ ਰਿਪੋਰਟਾਂ। ਤੇ ਹੁਣ ਉਹ 'ਚ ਵੀ ਕਲਿੱਪਾਂ ਆਇਆ ਕਰਨਗੀਆਂ, ਆਹ ਕੈਮਰੇ ਦੇ ਵਿੱਚੋਂ ਵੀ ਕਲਿੱਪ ਆਇਆ ਕਰਨਗੀਆਂ ਹਨਾ। ਤੇ ਕੱਲ ਨੂੰ ਵਾਈਫਾਈ ਲਵਾ ਦੇਣਾ ਇੱਕ ਤਾਂ, ਬਸ ਨਿੱਕੇ ਮੋਟੇ ਕੰਮ ਹੈਗੇ, ਇੱਕ ਵਾਈਫਾਈ ਲਵਾਉਣਾ, ਖੁੱਡੇ ਸਾਫ਼ ਕਰਨੇ ਆ, ਤੇ ਬਾਕੀ ਫੋਨ ਅਟੈਚ ਕਰਨ ਵਾਲੇ ਹਜੇ ਫੋਨ ਵੀ ਕੱਲ੍ਹ ਨੂੰ ਅਟੈਚ ਕਰ ਦੇਣੇ ਆਪਾਂ ਇਹ ਕੈਮਰੇ। ਤੇ ਮਤਲਬ ਫੋਨ ਦਾ ਸਕਰੀਨ ਰਿਕਾਰਡਿੰਗ ਕਰਕੇ ਇੱਥੇ ਜੋ ਕੁਝ ਵੀ ਹੁੰਦਾ ਨਾ, ਤੇ ਸਕਰੀਨ ਰਿਕਾਰਡਿੰਗ ਨਿਕਲਿਆ ਕਰਨੀ ਆ, ਤੇ ਵਾਇਸ ਵੀ ਕੈਚ ਕਰਦਾ ਇਹ। ਬਾਕੀ ਓਕੇ ਰਿਪੋਰਟਾਂ, ਪਾਣੀ ਪਾ ਦਈਏ। ਤੇ ਮੇਰਾ ਫੋਨ ਵੀ ਲੋ ਆ ਥੋੜਾ ਜਿਹਾ, ਤੇ ਬਾਅਦ ਚ ਆਪਾਂ ਜਾਨਵਰਾਂ ਵਾਲੇ ਪਾਸੇ ਹੁੰਨੇ ਆ। ਪਾਣੀ ਪਾ ਕੇ ਥੋੜਾ ਫੋਨ ਚਾਰਜ ਕਰ ਲਾਂ, ਤੇ ਨਾਲੇ ਵਲੌਗ ਦਾ ਥੰਬਨੇਲ ਬਣਾਉਣਾ ਅੱਜ ਵਾਲੇ ਦਾ। ਤੇ ਓਕੇ ਰਿਪੋਰਟ ਜਮਾ ਪਾਣੀ ਪਾ ਲੈਂਦੇ ਹੁਣ। ਲੋ ਜੀ, ਹੋ ਗਈ ਸ਼ਾਮ, ਛੇ ਵਾ ਸਾਢੇ ਛੇ ਹੋ ਗਿਆ, ਤੇ ਕਬੂਤਰਾਂ ਦਾ ਦਾਣਾ ਪਾਣੀ ਪਾਦਾ ਸੀਗਾ ਆਪਾਂ। ਵੇਲੇ ਟਰੇ ਟਰੇ ਜੀ ਪਿਆ ਜਿਹੜਾ ਥੱਲੇ ਡਿੱਗੇ ਸੀ, ਕਬੂਤਰਾਂ ਨੇ ਦਾਣੇ ਚੁੱਕ ਲਿਆ ਤੇ ਟਰੇ 'ਚ ਰਹਿ ਗਿਆ ਮਿੱਤਰੋ। ਜੇ ਕੱਪ ਕੱਲ ਨੂੰ ਖੁੱਡਾ ਸਾਫ਼ ਕਰਨਾ ਤੇ ਟਰੇ ਆਪਾਂ ਚੱਕ ਕੇ ਬਾਹਰ ਰੱਖ ਦਾਂਗੇ, ਤੇ ਖੁੱਡਾ ਜਮਾਂ ਸਾਫ਼ ਕਰ ਦੇਣਾ ਕੱਲ ਨੂੰ। ਤੇ ਇਹ ਕਿੰਨਾ ਕੁ ਰੱਜਿਆ ਕਬੂਤਰ, ਵਾਹਵਾ ਰੱਜਿਆ ਬੈਠਾ। ਚਲ ਕੋਈ ਨਾ, ਪਾਣੀ ਦੇ ਦਾਂਗੇ ਇਹਨੂੰ ਰਾਤ ਨੂੰ। ਤੇ ਦਾਣੇ ਆਪਾਂ ਬਾਹਰ ਹੀ ਕੱਢ ਦਿੰਨੇ ਹੁਣੇ, ਮੁੜ ਕੇ ਕਿਤੇ ਤੜਕੇ ਫੇਰ ਨਾ ਚੁਗ ਲਏ ਇਹ, ਕੱਲ ਨੂੰ ਛੱਡਾਂਗੇ ਇਹਨੂੰ। ਲਓ ਜੀ, ਓਕੇ ਰਿਪੋਰਟ ਆ ਜਮਾਂ।
ਕੋਈ ਦਾਣਾ ਨਹੀਂ ਰਹਿ ਗਿਆ ਨਾ ਖੁੱਡੇ 'ਚ। ਕੱਲ ਇੱਕ ਇਹ ਛੱਡਾਂਗੇ, ਇੱਕ ਲਾਲ ਜੇ ਕੰਨ ਵਾਲਾ ਜਿਹੜਾ ਆਪਣੇ ਉੱਡਿਆ ਸੀਗਾ, ਆਹ ਬੈਠਾ, ਆਹ ਬੈਠਾ ਕੰਨ ਵਾਲਾ, ਮਗਰਲਾ ਫੱਟੀ ਤੇ ਬੈਠਾ, ਇੱਕ ਉਹ ਛੱਡਣਾਗਾ। ਦੋ ਛੱਡਣੇ ਆਪਾਂ ਇਧਰੋਂ ਤੇ ਬਾਕੀ ਜਾਲ ਚ ਆਵਾਂਗੇ ਦੋ ਚਾਰ, ਉਹ ਵੀ ਛੱਡਾਂਗੇ, ਪਰ ਕੱਲ ਨੂੰ ਨਹੀਂ ਛੱਡਦੇ, ਉਹ ਠਹਿਰ ਕੇ ਛੱਡਾਂਗੇ। ਇੱਧਰ ਟਰੇ ਜਮਾਂ ਸਾਫ਼ ਹੀ ਕਰਤੀ ਕਬੂਤਰਾਂ ਨੇ, ਚਲੋ ਚੰਗੀ ਗੱਲ ਆ। ਆਹ ਕਬੂਤਰੀ ਥੋੜੀ ਢਿੱਲੀ ਸੀਗੀ, ਇਹ ਦਵਾਈ ਬੂਟੀ ਦਿੱਤੀ ਆ, ਹੁਣ ਤਾਂ ਸੈੱਟ ਆ ਅੱਗੇ ਨਾਲੋਂ। ਅੱਗੇ ਤਾਂ ਡਾਊਨ ਹੋ ਗਈ ਸੀ ਇਹ, ਹੁਣ ਤਾਂ ਸੈੱਟ ਹੋ ਗਈ ਆ। ਜਿਹੜਾ ਪਹਿਲਾਂ ਯਾਰ ਕਬੂਤਰ ਪੱਟੇ ਸੀ ਉਹ ਸਾਰ ਹੋ ਹੀ ਗਏ ਆ, ਲਗਭਗ ਸਾਰੇ ਹੋ ਗਏ ਆ। ਬਾਅਦ ਰੰਗ ਰੁੰਗ ਲਾ ਕੇ ਕੱਢ ਦੇ ਉਹਨਾਂ ਨੂੰ ਵੀ। ਜਿਵੇਂ ਆਹ ਬੈਠੀ ਇੱਕ, ਇੱਕ ਇਹਦੇ ਨਾਲ ਬੈਠੀ ਆ ਦੋ, ਉਹ ਬੈਠੀ ਤਿੰਨ, ਆਹ ਬੈਠੀ ਚਾਰ, ਆਹ ਕਾ ਦੋਵੇਂ ਬੈਠੇ ਪਰਲੇ ਕਾਸਰੇ ਪੰਜ ਤੇ ਛੇ ਤੇ ਨੀਲੀ ਸੱਤ, ਸੱਤ ਸੱਤ, ਇੱਕ ਆਹ ਰੱਤਾ ਅੱਠ, ਚੀਨੀ ਬੈਠੇ ਉਹ ਮਗਰ ਇੱਟ ਤੇ ਨੌ, ਵਿੱਚ ਬਾਰਾਂ ਤੇਰਾਂ ਹੋਣਗੇ ਯਾਰ ਲਗਭਗ ਕਹਿਣ ਦੇ ਹਿਸਾਬ ਨਾਲ। ਤੇ ਬਾਕੀਆਂ ਦੇ ਖੰਭ ਜਿਹੇ ਆਉਂਦੇ ਜਾਂਦੇ ਆ। ਤੇ ਗੋਲੀ ਵੀ ਲਾਵਾਂਗੇ ਯਾਰ ਇਹਨਾਂ ਨੂੰ ਨਾ ਕੱਲ ਨੂੰ, ਚੱਲ ਵੇਖਾਂਗੇ ਕਿੰਨੇ ਕਿੰਨੇ ਘੱਟ ਆ, ਤੇ ਨਹੀਂ ਆਪਾਂ ਇੱਕ ਦੋਵਾਂ ਦਿਨਾਂ ਤੱਕ ਇਹਨਾਂ ਨੂੰ ਗੋਲੀ ਵੀ ਲਾ ਦਾਂਗੇ, ਮਤਲਬ ਪਾਲੀ ਗੋਲੀ ਲਾ ਕੇ ਫਿਰ ਦੋ ਤਿੰਨ ਦਿਨ ਚਾਰ ਦਿਨ ਰੈਸਟ ਦਵਾ ਕੇ ਫੇਰ ਛੱਡ ਦਨੇ ਆਪਾਂ। ਫੇਰ ਕਹਿੰਦੇ ਮਾਲਕ ਉੱਡਾਂਗੇ ਅਸੀਂ, ਫਿਰ ਰੰਗ ਰੁੰਗ ਲਾਵਾਂਗੇ ਘੈਂਟ ਜਾ। ਉਹ ਤਰ੍ਹਾਂ ਮਿੱਤਰੋ ਟੌਰੀ ਕੀਤੀ ਆਪਾਂ ਕੱਲੀ, ਤੇ ਉਹ ਤਾਂ ਰੰਗ ਚਿੱਟੇ ਹੀ ਆ ਸਾਰੇ ਆ, ਸਾਰਿਆਂ ਦਾ ਰੰਗ ਲਾਉਣਾ ਆਪਾਂ, ਸਾਰੇ ਫਰਮਾਇਸ਼ ਹੀ ਪੂਰੀ ਕਰਾਂਗੇ। ਜਿਹੜੇ ਜਿਹੜੇ ਬਾਈ ਕਮੈਂਟ ਕਰਦੇ ਕਿ ਇਹ ਜਿਹਾ ਰੰਗ ਲਾਈਏ, ਸਾਰਿਆਂ ਦੇ ਆਖੇ ਲੱਗਾਂਗੇ। ਉਹ ਤਾਂ ਇੰਨਾ ਚੜੀ ਜਾਂਦਾ ਸੀਗਾ ਕਬੂਤਰ ਤੇ ਬਾਹਲਾ ਕਾਹਨੂੰ ਲਵੇਟਣਾ ਹਨਾ, ਟੌਰੀ ਕਰਤੀ ਆਪਾਂ ਉਹਦੀ ਕੱਲੀ। ਬਾਕੀ ਆਪਾਂ ਕੋਲ ਇੰਨੇ ਕਬੂਤਰ ਕਬੂਤਰੀਆਂ ਬੈਠੀਆਂ ਪਰਲੇ ਪਾਸੇ, ਇੰਨੇ ਕਬੂਤਰ ਆ ਤੇ ਸਾਰਿਆਂ ਦੇ ਰੰਗ ਲਾਉਣਾ, ਤੇ ਸਾਰੇ ਰੰਗ ਲਾਵਾਂਗੇ ਆਪਾਂ। ਬਸ ਹਰਾ ਨਹੀਂ ਲਾਉਂਦੇ ਸ਼ਾਇਦ ਯਾਰ ਐਤਕੀ ਵੀ ਆਪਾਂ ਹਰਾ ਤਾਂ ਪਹਿਲਾਂ ਤੋਂ ਹੀ ਲਾਉਂਦੇ ਗੇ, ਕਾਲਾ ਤਾਂ ਮੇਨ ਸਾਰਿਆਂ ਦੇ ਲੱਗੂਗਾ ਬਈ, ਜਿੰਨੇ ਕਬੂਤਰ ਆ ਕਾਲਾ ਤਾਂ ਲੱਗਾ ਹੀ ਹੋਊਗਾ। ਵਿੱਚੋਂ ਵੇਖੋ ਇੱਕ ਦੋ ਨਾ ਹੋਣ ਜਿਹਨੇ ਨਹੀਂ ਲੱਗਾ ਹਨਾ, ਬਾਕੀਆਂ ਦੇ ਕਾਲਾ ਤਾਂ ਹੋਊਗਾ ਹੀ ਹੋਊਗਾ ਆਪਣਾ ਰੰਗ।
ਤੇ ਬਾਕੀ ਅੱਜ ਇੱਕ ਵੀਰਾਂ ਦੇ ਕਮੈਂਟ ਆਉਂਦੇ ਆ, ਕਹਿੰਦੇ ਬਿੱਲੀ ਵਾਲੇ ਬਾਈ ਬਾਜੀ ਕੈਂਸਲ ਹੋ ਗਈ ਆ ਦੋ ਤਰੀਕ ਦੀ, ਉਹ ਵੀ ਸਤਾਰਾਂ ਤਰੀਕ ਦੀ ਕਰਤੀ ਆ। ਤੇ ਸਤਾਰਾਂ ਨੂੰ ਆਪਦਾ ਕਬੂਤਰ ਲੈ ਜਾਓ ਜੇ, ਤੇ ਲੈ ਕੇ ਉਹ ਜਾਓ ਜੇ ਜਿਹਦੇ ਕਬੂਤਰ ਐਂਟਰ ਆ ਬਾਈ। ਤੇ ਬਾਕੀ ਉਹਨਾਂ ਨੇ ਊਂ ਕਬੂਤਰ ਕੋਈ ਨਹੀਂ ਛਡਾਉਣਾਗਾ। ਜਿਹੜੇ ਵੀਰਾਂ ਦਾ ਕਬੂਤਰ ਐਂਟਰ ਆ, ਬਿੱਲੀ ਵਾਲੇ ਸਤਾਰਾਂ ਤਰੀਕ ਦੀ ਬਾਜੀ ਕਰਤੀ ਆ, ਤੇ ਕਬੂਤਰ ਉਹੀ ਲੈ ਕੇ ਜਾਓਗੇ ਜਿਹਦਾ ਐਂਟਰ ਆ, ਤੇ ਹੋਰ ਦਾ ਨਹੀਂ ਛਡਾਉਣਾ ਉਹਨਾਂ ਨੇ, ਪਿੰਜਰੇ ਮੋੜਨੇ ਬਾਈ। ਇਹ ਕਬੂਤਰ ਬਾਹਲਿਆਂ ਦਾ ਫੋਨ ਆਈ ਜਾਂਦੇ ਆ ਤੇ ਕਬੂਤਰ ਐਂਟਰ ਹੋ ਗਏ ਆ ਲਗਭਗ ਮੈਨੂੰ ਲੱਗਦਾ ਸੱਤਰ ਹਜ਼ਾਰ ਸ਼ਾਇਦ ਇੰਨੇ ਕੀ ਆ, ਬਾਕੀ ਪੱਕਾ ਪਤਾ ਨਹੀਂ ਬਈ ਮੈਨੂੰ। ਤੇ ਮੈਂ ਤਾਂ ਅੰਦਾਜ਼ਾ ਕੁ ਲਾਇਆ ਸੱਤਰ ਕਹਿੰਦੇ ਸੀਗੇ, ਤੇ ਉਹ ਤੁਹਾਨੂੰ ਦੱਸਤਾ ਮੈਂ।
ਹੋ ਗਿਆ ਜੀ ਹਨੇਰਾ ਤੇ ਇੱਧਰ ਵੀ ਓਕੇ ਰਿਪੋਰਟਾਂ ਹੋਊਗੀਆਂ ਜਮਾਂ, ਕੈਮਰਾ ਚੱਲਣ ਲੱਗ ਪਿਆ। ਹਨੇਰਾ ਹੋ ਗਿਆ ਤੇ ਜਗਣ ਲੱਗ ਪਿਆ ਕੈਮਰਾ। ਤੇ ਬਾਹਰ ਲਾਈਟਾਂ ਵੀ ਛੱਡ ਦਿੰਨੇ ਆਪਾਂ ਇਹਨਾਂ ਦੀਆਂ। ਧੁੰਦਲਾ ਹੀ ਆ ਰਿਹਾ ਨਾ, ਕੈਮਰਾ ਸਾਫ਼ ਕਰਨ ਵਾਲਾ। ਹਾਂ, ਹੁਣ ਸਾਫ਼ ਆਉਂਦਾ ਅੱਗੇ ਨਾਲੋਂ। ਤੇ ਬਾਹਰ ਲਾਈਟਾਂ ਹੀ ਛੱਡ ਦਿੰਨੇ ਆ, ਕਬੂਤਰ ਬੈਠੇ ਓਕੇ ਰਿਪੋਰਟਾਂ ਜਮਾਂ। ਤੇ ਬਾ ਐਂਡ ਹੀ ਕਰਨੇ ਵਲੌਗ ਦਾ ਮਿੱਤਰੋ। ਤੇ
ਚਲੋ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਤੇ ਕਰਦੇ ਹੁਣ ਆਪਾਂ ਐਂਡ। ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਕੈਮਰੇ ਵੀ ਲਵਾ ਦੇ ਅੱਜ, ਕਬੂਤਰਾਂ ਦੇ ਲਵਾਤੇ ਤੇ ਥੱਲੇ ਵੀ ਲਵਾਤੇ ਤੇ ਗਲੀ 'ਚ ਵੀ ਲਵਾਤੇ ਆਪਾਂ। ਤੇ ਕੱਲ੍ਹ ਨੂੰ ਬਾ ਫੋਨ ਵੀ ਅਟੈਚ ਹੋ ਜਾਣਗੇ ਆਪਣੇ, ਤੇ ਬਸ ਕੈਮਰੇ ਵਾਲੀਆਂ ਰੀਲਾਂ ਵੀ ਆ ਜਾਇਆ ਕਰਨਗੀਆਂ ਵਿੱਚ ਇੰਸਟਾਗ੍ਰਾਮ ਤੇ। ਬਾਕੀ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you, support ਕਰਦੇ ਰਹੋ।